ਪਟਿਆਲਾ ਤੋਂ ਐਮਐਲਏ ਅਮਨ ਸਿੰਘ ਸ਼ਾਹਰੀ ਕਲਸੀ ਅਤੇ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਦੀ ਸ਼ੁਕਰਾਨਾ ਯਾਤਰਾ ਪਹੁੰਚੀ ਪਟਿਆਲਾ ਲੋਕਾਂ ਨੇ ਜਗ੍ਹਾ ਜਗ੍ਹਾ ਕੀਤਾ ਪਰਵਾ ਸਵਾਗਤ ਨੋਟਾ ਅਤੇ ਹਾਰ ਅਤੇ ਸਰਪਾਓ ਹੱਥਾਂ ਵਿੱਚ ਫੜਾ ਕੇ ਲੋਕਾਂ ਨੇ ਆਪਣੇ ਨੇਤਾ ਤਾ ਕੀਤਾ ਜੋ ਦਰਸ ਵਕਤ ਹਲਕਾ ਤਾਲੀ ਵਾਲ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਗਰੂਪ ਸਿੰਘ ਸੇਖਵਾਨ ਨੇ ਕਿਹਾ ਕਿ ਪਾਰਟੀ ਨੇ ਜੋ ਮਾਝੇ ਨੂੰ ਜ਼ਿੰਮੇਵਾਰੀ ਦਿੱਤੀ ਹੈ ਉਸ ਲਈ ਉਹ ਧੰਨਵਾਦ ਕਰਦੇ ਹਨ ਉਹਨਾਂ ਨੇ ਕਿਹਾ ਕਿ ਅਮਨਸ਼ੀਰ ਸਿੰਘ ਸ਼ਰੀਕਲ ਸੀ ਕੱਲ ਦਾ ਜਮਿਆ ਮੁੰਡਾ ਕਹਿ ਕੇ ਤੰਜ ਕਸ਼ਤੇ ਸਨ ਅੱਜ ਉਹਨਾਂ ਨੂੰ ਜਵਾਬ ਮਿਲ ਗਿਆ ਹੈ ਉਹਨਾਂ ਨੇ ਕਿਹਾ ਕਿ ਅੱਜ ਸਮਾ ਨੌਜਵਾਨਾਂ ਦਾ ਅਤੇ ਆਮ ਕਰਾ ਦੇ ਲੋਕਾਂ ਦਾ ਆ ਗਿਆ ਹੈ ਨਹੀਂ ਨਹੀਂ ਪਾਰਟੀ ਮੇਰੀ ਮੈਂ ਧੰਨਵਾਦ ਕਰਦਾ ਜਿਨੇ ਇਹਨਾਂ ਵਿਸ਼ਵਾਸ ਕੀਤਾ ਮੇਰੇ ਤੇ ਮੈਂ ਰਹਿ ਨਹੀਂ ਆ ਕਿਉਂਕਿ ਮੈਂ ਤੇ ਨਾ ਮਾਣਾ ਮੈਂ ਕਿ ਕਹਿੰਦਾ ਹੁਣ ਜ਼ਿੰਮੇਵਾਰੀ ਦਿੱਤੀ ਆ ਉਹਨਾਂ ਨੇ ਤੇ ਮਿਹਨਤ ਕਰਾਂਗੇ ਔਰ ਉਸ ਪਰਮਾਤਮਾ ਦਾ ਓਟ ਆਸਰਾ ਆਸ਼ੀਰਵਾਦ ਲੈ ਕੇ ਆਪਣੇ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਪੜਾ ਜਿਹੜੇ ਪੂਰੇ ਕਰਾਂਗੇ ਜ਼ਿੰਮੇਵਾਰੀ ਮੈਂ ਮੈਂ ਕਹਿੰਦਾ ਜੀ ਮੇਰੀ ਜ਼ਿੰਦਗੀ ਦਾ ਪਹਿਲਾ ਏਡਾ ਵੱਡਾ ਕਿਉਂਕਿ ਸਫ਼ਰ ਤੇ ਹਲਕੇ ਚ ਵੀ ਚੱਲਦੇ ਰਹਿੰਦੇ ਸੀ ਫਿਰ ਉਸ ਤੋਂ ਬਾਅਦ ਲੋਕ ਸਭਾ ਚ ਵੀ ਐਸ ਕੀ ਪੰਜਾਬ ਦਾ ਜਿਹੜਾ ਸਫ਼ਰ ਤੈ ਕੀਤਾ ਵਾਕੇ ਪੰਜਾਬ ਦੀ ਲੋਕਾਂ ਦਾ ਸੰਗਤ ਦਾ ਮੈਂ ਸਦਾ ਰਣੀ ਆ ਜਿਨ੍ਹਾਂ ਨੇ ਇਨਾ ਮਾਨ ਸਤਿਕਾਰ ਪਿਆਰ ਦਿੱਤਾ ਪਟਾਕੇ ਚੱਲਣਦੇ ਆ ਤੇ ਤੁਸੀਂ ਵੀ ਪਟਾਕੇ ਪਵਾਈਆਂ ਦੇ ਉਹ ਪਰਮਾਤਮਾ ਉਹ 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 ਨੀਲੀ ਛਤਰੀ ਵਾਲਾ ਜੀ ਸਾਂ ਦੀ ਜਿਨ੍ਹਾਂ ਨੇ ਸਟੇਜਾਂ ਤੋਂ ਬਿਆਸੇ ਕੱਲ ਦਾ ਜੰਮਿਆ ਮੁੰਡਾ ਤੁਹਾਡੇ ਸਾਹਮਣੇ ਆਇਆ ਮੈਂ ਨਹੀਂ ਕੁਝ ਵੀ ਕਿਹਾ ਮੇਰੇ ਕਾਲਪੁਰਖ ਨੇ ਤੇ ਮੇਰੇ ਲੋਕਾਂ ਨੇ ਆਪੇ ਜਵਾਬ ਦਿੱਤਾ ਅੱਗੇ ਦੀਆਂ ਕਿਸਮੀਆਂ ਰਹਿਣ ਗਿਆ ਕਿ 2.5 ਸਾਲ ਬੀਤ ਗਿਆ ਕਿ 2.5 ਸਾਲ ਹੋ ਗਏ ਹਾਂ ਅੱਗੇ ਦਾ ਜਿਉਂ-ਜਿਉ ਸਮਾਂ ਬੀਤਦਾ ਜਾਊਗਾ ਵਧੀਆ ਹੋਊਗਾ ਜੀ ਬਹੁਤ ਪਿਆਰ ਕੀਤਾ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਔਰ ਮੋੜ 1-2 ਦਿਨ ਦੇ ਬਾਅਦ ਪੰਜਾਬ ਦੇ ਵਿੱਚ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਨੇ ਉਹਨਾਂ ਦਾ ਆਵਾਂ ਹੋ ਰਿਹਾ ਦਾ ਔਰ ਅਸੀਂ ਇਹ ਪੰਧ ਕੀਤਾ ਕਿ ਪੰਜਾਬ ਦੀਆਂ ਸਾਰੀਆਂ ਨਗਰ ਨਿਗਮ ਜਿਹੜੀਆਂ ਚੋਣਾਂ ਜਿੱਤਣੀਆਂ ਆਪਣੇ ਮੇਲ ਬਣਾਉਣੇ ਜਿੱਦਾਂ ਜਿਵਨੀ ਚੋਣਾਂ ਲੜੀਆਂ ਇਦਾਂ ਹੀ ਉਹ ਚੋਣਾਂ ਲੜਾਂ ਜਾਓਗੇ ਤੁਹਾਡੇ ਚੇਲੇ ਰਹੇ ਨੇ ਗੁਰੂ ਜੀ ਨਾਲ ਹਮੇਸ਼ਾ ਰਹੇ ਤੁਹਾਡੇ ਰਹਨ ਭਾਈ ਇਹ ਸਫਲ ਕੀਤਾ ਕਹਿ ਇਸ ਦਾ ਨਹੀਂ ਜੀ ਦੇਖੋ ਬੰਦਾ ਜੋ ਮਿਹਨਤ ਕਰਦਾ ਮਿਹਨਤ ਤੇ ਮਾਨਦਗੀ ਪਾਰਟੀ ਪ੍ਰਤੀ ਵਫਾਦਾਰੀ ਬਸ ਜੇ ਤੁਹਾਡੀ ਇਹ ਗੁਣੇ ਤੇ ਸਮੇਂ-ਸਮੇਂ ਤੇ ਤੁਹਾਨੂੰ ਹੱਥ ਚੀਜ਼ ਮਿਲ ਜਾਂਦੀ ਬੜਾ ਮੰਦ ਖੁਸ਼ ਹੈ ਸ਼ਾਇਦ ਨੂੰ ਵਧੀਆ ਕੰਮ ਮਿਲਿਆ ਕੰਮ ਕਰਾਂਗੇ ਹਲਕੇ ਅੱਗੇ ਵੀ ਅਸੀਂ ਤੇ ਇਕੱਠੇ ਰਹਿੰਦੇ ਆ ਸਾਡੀ ਤੇ ਜੋੜੀ ਆ ਇਕੱਠਿਆਂ ਦੀ ਇਕੱਠੇ ਕੰਮ ਕਰਦੇ ਆ ਸਿਕਿੰਦਰ ਰਨਾਵਾ ਨੇ ਸਟੇਜ ਤੋਂ ਗਿਆ ਜੀ ਕੱਲ ਦਾ ਜੰਮਿਆ ਮੁੰਡਾ ਉਹ ਕਿੱਥੇ ਕਿੱਥੇ ਸਿਕਿੰਦਰ ਰਨਾਵਾ ਜਿਹੜਾ ਕਹਿੰਦਾ ਕੱਲ ਦਾ ਜੰਮਿਆ ਮੁੰਡਾ ਉਹ ਕਿੱਥੇ ਉਹ ਬੱਸੋ ਦਾ ਜੰਮਿਆ ਜਿਹੜਾ ਉਹ ਕਿੱਥੇ ਹੁਣ ਇਹਦੇ ਇੱਥੇ ਕੱਲ ਦੇ ਕੱਲ ਦੇ ਜੰਮਿਆਂ ਦੇ ਇਹਨਾਂ ਦੀਆਂ ਇਹਦਾ ਦੀ ਹਕੀਕਤ ਇਹਦਾ ਉਹ ਉਹ ਨਾਸੀ ਧੂਈ ਦਿੱਤਾ ਉਹਨਾਂ ਦੇ ਨਹੀਂ ਤੇ ਕਾਬੂ ਆਉਂਦੇ ਕਿੱਥੇ ਕਿਤੇ ਕਾਬੂ ਥੋੜਾ ਕਿਉਂ ਆ ਕੇ ਬੋਲੇ ਬੜਾ ਸ਼ਾਇਦ ਲੜਨਾ ਜਾਣਦੇ ਆ ਲੜਾਂਗੇ ਇਹਨਾਂ ਦਾ ਅਜੇ ਹੋ ਲੜਾਈ ਇੱਥੇ ਇਸ ਇਗੇ ਵਿੱਚ ਜਿਹੜਾ ਪ੍ਰਵਾਦਵਾਦ ਹੈ ਹੰਕਾਰਵਾਦ ਹੈ ਉਹਨੂੰ ਖਤਮ ਕਰਾਂ ਭਾਈ ਸਾਹਿਬ ਦਾ ਅਗਲਾ ਸਫ਼ਰ ਕਿੱਸਾ ਕਰੂ ਬਹੁਤ ਵਧੀਆ ਵਿਕਾਸ ਹੀ ਵਿਕਾਸ ਪੂਰੇ ਪੰਜਾਬ ਦੇ ਅ ਅੱਜ ਜੋ ਸ਼ੁਕਰਾਨਾ ਯਾਤਰਾ ਸਾਡੇ ਮਾਨਯੋਗ ਪ੍ਰਧਾਨ ਅਮਨ ਅਰੋੜਾ ਜੀ ਔਰ ਐਕਟਿੰਗ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਵੱਲੋਂ ਕੱਢੀ ਗਈ ਸੀ ਉਹ ਕੱਲ ਸ਼ਾਮ ਨੂੰ ਦਰਬਾਰ ਸਾਹਿਬ ਵਿਖੇ ਦਰਸ਼ਨ ਕਰਕੇ ਦੁਰਗਿਆਨਾ ਮੰਦਿਰ ਦਰਸ਼ਨ ਕਰਕੇ ਅੱਜ ਦੂਜੇ ਪੜਾਅ ਦੇ ਵਿੱਚ ਬਟਾਲੇ ਵਿੱਚ ਜਿਹੜੀ ਉਹ ਪਹੁੰਚ ਚੁੱਕੀ ਆ ਔਰ ਬਟਾਲੇ ਸ਼ਹਿਰ ਦੇ ਵਿੱਚ ਬਹੁਤ ਲੋਕ ਜਿਹੜੇ ਆ ਉਤਸ਼ਾਹਤ ਨੇ ਕਿਉਂਕਿ ਬਟਾਲੇ ਦਾ ਮਾਣ ਜਿਹੜਾ ਵਾ ਉਹ ਸਾਰੇ ਪੰਜਾਬ ਦੇ ਵਿੱਚ ਵਧਿਆ ਵਾ ਔਰ ਸੰਗਠਨ ਦੇ ਵਿੱਚ ਇੱਕ ਅਹਿਮ ਜ਼ਿੰਮੇਵਾਰੀ ਜਿਹੜੀ ਆ ਉਹ ਸ਼ਰੀਕ ਕਲਸੀ ਜੀ ਨੂੰ ਮਿਲੀ ਆ ਜਿਹਦੇ ਨਾਲ ਪਾਰਟੀ ਦੇ ਵਿੱਚ ਇੱਕ ਬੜੀ ਨਵੀਂ ਰੂਹ ਫੂਕੀ ਗਈ ਆ ਪਾਰਟੀ ਵਲੰਟੀਅਰ ਦੇ ਵਿੱਚ ਬਹੁਤ ਹੀ ਉਤਸ਼ਾਹ ਵਾ ਔਰ ਸਾਡੇ ਜ਼ਿਲ੍ਹਾ ਗਰਦਾਸਪੁਰ ਦੇ ਵਿੱਚ ਇੱਕ ਦੋਹਰੀ ਖੁਸ਼ੀ ਆਈ ਇੱਕ ਤੇ ਡੇਰਾ ਬਾਬਾ ਨਾਨਕ ਦੀ ਜਿਮਣੀ ਜਿਹੜੀ ਚੋਣ ਸੀਗੀ ਉਹ ਪਾਰਟੀ ਨੇ ਜਿੱਤੀ ਆ ਔਰ ਦੂਜਾ ਜਿਹੜਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਜਿਹੜਾ ਐਕਟਿੰਗ ਪ੍ਰਧਾਨ ਲਾਇਆ ਗਿਆ ਇਹਦੇ ਨਾਲ ਸਾਡੀ ਜ਼ਿਲ੍ਹਾ ਗਰਦਾਸਪੁਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਪਲ ਮਿਲਿਆ ਇਤਿਹਾਸ ਵੀ ਬਣ ਗਿਆ ਜੀ ਬਹੁਤ ਵੱਡੀ ਮਹੱਤਵ ਜਿਹੜਾ ਪਹਿਲੀ ਵਾਰ ਕਿਸੇ ਪੰਜਾਬ ਨੂੰ ਇੰਦੀਆਂ ਸੀਟਾਂ ਪੰਜਾਬ ਦੇ ਵਿੱਚ ਇਹ ਤੇ ਜੀ ਸ਼ੁਕਰਾਨਾ ਉਸ ਪ੍ਰਮਾਤਮਾ ਦਾ ਔਰ ਪੰਜਾਬ ਦੇ ਲੋਕਾਂ ਦਾ ਸਾਥ ਹੈ ਔਰ ਵਿਰੋਧੀਆਂ ਦੇ ਜਿਹੜੇ ਭਲੇਖੇ ਸੀਗੇ ਉਹ ਕੱਢ ਦਿੱਤੇ ਆ ਲੋਕਾਂ ਨੇ ਜਿਹੜੇ ਕਹਿੰਦੇ ਸੀਗੇ ਕਿ ਅਸੀਂ ਆਉਣ ਨੂੰ ਤਿਆਰ ਆ ਅਸੀਂ ਪੌੜੀਆਂ ਚੜ੍ਹਨ ਨੂੰ ਤਿਆਰ ਆ ਦੋ ਕਾਂਗਰਸ ਦੇ ਜਿਹੜੇ ਥੰਮ ਸੀਗੇ ਸੁਖਜਿੰਦਰ ਸਿੰਘ ਧੰਦਾਵਾ ਜਿਹੜੇ ਡਿਪੀਸੀਐਮ ਰਹੇ ਔਰ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਆਪੋ ਆਪਣੀਆਂ ਸੀਟਾਂ ਤੋਂ ਬੜੀ ਸ਼ਰਮਨਾਕ ਹਾਰ ਜਿਹੜੀ ਆ ਇਹਨਾਂ ਨੂੰ ਦੇਖਣ ਲਈ ਮਿਲੀ ਆ ਔਰ ਇਹ ਜਿਹੜੀਆਂ ਜਮਨੀ ਇਲੈਕਸ਼ਨਾਂ ਨੇ ਇਹਨਾਂ ਨੇ ਪਿਛੇ ਜਿਹੜੀ ਆ 227 ਦੀ ਇਲੈਕਸ਼ਨਾਂ ਦੀ ਉਹ ਸੈੱਟ ਕਰ ਦਿੱਤੀ ਆ ਔਰ ਜਿਹੜੀਆਂ ਬਾਕੀ ਵੀ ਚੋਣਾਂ ਹੋਣ ਵਾਲੀਆਂ ਨੇ ਚਾਹੇ ਉਹ ਕਾਰਪੋਰੇਸ਼ਨਾਂ ਦੀਆਂ ਹੋਣ ਨਗਰ ਕਮੇਟੀ ਦੀਆਂ ਹੋਣ ਬਲਾਕ ਸੰਪਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਹੋਣ ਉਹਨਾਂ ਚੋਣਾਂ ਵਿੱਚ ਵੀ ਆਮ ਆਦਮੀ ਪਾਰਟੀ ਜਿਹੜੀ ਆ ਹੁਣ ਜਾਂ ਫਿਰ ਜਿੱਦ ਪੰਜਾਬ ਦੇ ਵਿੱਚ ਦਰਜ ਕਰੇਗੀ ਜਗਨੂਪ ਜੀ ਉਹਨਾਂ ਲੋਕਾਂ ਨੂੰ ਵੀ ਸ਼ਾਇਦ ਜਵਾਬ ਮਿਲ ਗਿਆ ਕਿਰੇ ਅਮਨ ਸ਼ੇਰ ਸਿੰਘ ਸ਼ਰੀ ਕਲਸੀ ਨੂੰ ਸਟੇਜ ਤੋਂ ਕੱਲ ਦਾ ਜੰਮਿਆ ਮੁੰਡਾ ਕਿਤੇ ਵੇਖੋ ਇੱਕ ਇੰਗਲਿਸ਼ ਕਹਾਵਤ ਆ ਚਾਈਲਡ ਇਜ਼ ਫਾਦਰ ਆਫ ਅ ਮੈਨ ਉਹ ਕਦੀ ਕਹਿ ਦਿੰਦੇ ਨੇ ਕਦੀ ਦਾਦੇ ਦੀਆਂ ਤੇ ਕਦੀ ਪੋਤੇ ਦੀਆਂ ਸੋ ਕਹਿਣ ਦਾ ਭਾਵ ਆ ਕਿ ਸੰਗਤ ਸਮਰਾਥਿਆ ਇਹ ਉਸ ਪਰਮਾਤਮਾ ਦੇ ਸਿਰ ਆ ਕੇ ਕਲਗੀ ਕਦੇ ਸਿਰ ਤੇ ਲਾਉਣੀ ਆ ਸੋ ਜਦੋਂ ਕੋ ਬੰਦਾ ਆਪਣੇ ਆਪ ਨੂੰ ਜਿਹੜਾ ਵਾ ਲਾਰਜੇਸਟ ਐਨ ਲਾਈਫ ਸਮਝ ਲੈਂਦਾ ਫਿਰ ਲੋਕ ਉਹਨੂੰ ਦੱਸ ਦਿੰਦੇ ਆ ਕਿ ਸ਼ਕਤੀ ਜਿਹੜੀ ਤੁਹਾਡੇ ਚ ਨਹੀਂ ਗਈ ਉਹ ਲੋਕਾਂ ਦੇ ਵਿੱਚ